ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਤੁਸੀਂ ਮੇਰੇ geyan te kahaniyan ਵਾਲੇ ਚੈਨਲ ਦੇ ਵਿੱਚ ਵੀਡੀਓ ਦੇਖ ਰਹੇ ਹੋ ਤੇ ਮੈਂ ਹਾਂ ਜਸਪ੍ਰੀਤ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੈਨੂੰ ਸਬਸਕ੍ਰਾਈਬ ਕਰ ਦਿਓ। ਚਲੋ ਵੀਡੀਓ ਨੂੰ ਸਟਾਰਟ ਕਰਦੇ ਹਾਂ। ਕਿੱਥੇ ਹੋਈ ਸੀ ਗਣਤੰਤਰ ਦਿਵਸ ਦੀ ਪਹਿਲੀ ਪਰੇਡ? ਦੇਸ਼ ਦੀ ਰਾਜਧਾਨੀ ਦਿੱਲੀ ਦੇ ਜਨਪਥ ਤੇ gantantra diwas prade ਆਯੋਜਿਤ ਹੁੰਦੀ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਸਭ ਤੋਂ ਪਹਿਲਾਂ ਪਰੇਡ ਕਿੱਥੇ ਹੋਈ ਸੀ? ਦਿੱਲੀ ਵਿੱਚ 26 ਜਨਵਰੀ 1950 ਨੂੰ ਪਹਿਲੀ gantantra diwas prade ਰਾਜਪਥ ਤੇ ਨਾ ਹੋ ਕੇ ਇਰਵਿਨ ਸਟੇਡੀਅਮ, ਅੱਜ ਦੇ ਨੈਸ਼ਨਲ ਸਟੇਡੀਅਮ ਵਿੱਚ ਹੋਈ ਸੀ। ਉਦੋਂ ਦੇ ਇਰਵਿਨ ਸਟੇਡੀਅਮ ਦੇ ਚਾਰੇ ਪਾਸੇ ਚਾਰ ਦੀਵਾਰੀ ਨਾ ਹੋਣ ਕਾਰਨ ਉਸ ਦੇ ਪਿੱਛੇ ਪੁਰਾਣਾ ਕਿਲ੍ਹਾ ਸਾਫ਼ ਨਜ਼ਰ ਆਉਂਦਾ ਸੀ। 1950 ਤੋਂ 1954 ਦਰਮਿਆਨ ਦਿੱਲੀ ਵਿੱਚ ਗਣਤੰਤਰ ਦਿਵਸ ਦਾ ਸਮਾਰੋਹ ਕਦੇ ਇਰਵਿਨ ਸਟੇਡੀਅਮ, ਕਿੰਗਜ਼ਵੇ ਕੈਂਪ, ਲਾਲ ਕਿਲ੍ਹੇ ਤਾਂ ਕਦੇ ਰਾਮਲੀਲਾ ਮੈਦਾਨ 'ਚ ਆਯੋਜਿਤ ਹੋਇਆ। ਰਾਜਪਥ 'ਤੇ ਸਾਲ 1955 'ਚ ਪਹਿਲੀ ਵਾਰ gantantra diwas prade ਸ਼ੁਰੂ ਹੋਈ ਸੀ ਅਤੇ ਇਹ ਸਿਲਸਿਲਾ ਅੱਜ ਤੱਕ ਜਾਰੀ ਹੈ। ਹੁਣ 8 ਕਿਲੋਮੀਟਰ ਦੀ ਦੂਰੀ ਤੈਅ ਕਰਨ ਵਾਲੀ ਇਹ ਪਰੇਡ ਰਾਇਸੀਨਾ ਹਿੱਲ ਤੋਂ ਸ਼ੁਰੂ ਹੋ ਕੇ ਰਾਜਪਥ, ਇੰਡੀਆ ਗੇਟ ਤੋਂ ਲੰਘਦੀ ਹੋਈ ਲਾਲ ਕਿਲ੍ਹੇ 'ਤੇ ਖਤਮ ਹੁੰਦੀ ਹੈ। ਕੁਝ ਘੰਟਿਆਂ ਦੇ ਇਸ ਵੀਰਤਾ ਦੇ ਪ੍ਰਦਰਸ਼ਨ ਦੇ ਪਿੱਛੇ 600 ਘੰਟਿਆਂ ਦੀ ਸਖਤ ਮਿਹਨਤ ਹੁੰਦੀ ਹੈ। ਪਰੇਡ ਵਿੱਚ ਸ਼ਾਮਿਲ ਸਾਰੇ ਦਲ 7 ਮਹੀਨੇ ਪਹਿਲਾਂ ਜੁਲਾਈ ਤੋਂ ਹੀ ਤਿਆਰੀ ਵਿੱਚ ਰੁੱਝ ਜਾਂਦੇ ਹਨ। ਪਹਿਲਾ ਗਣਤੰਤਰ ਦਿਵਸ 1950 ਵਿੱਚ ਦੇਸ਼ ਦੇ ਪਹਿਲੇ ਭਾਰਤੀ ਗਵਰਨਰ ਜਨਰਲ ਚੱਕਰਵਰਤੀ ਰਾਜਗੋਪਾਲਾਚਾਰੀ ਨੇ 26 ਜਨਵਰੀ ਵੀਰਵਾਰ ਦੇ ਦਿਨ ਸਵੇਰੇ 10:18 ਤੇ ਭਾਰਤ ਨੂੰ ਇੱਕ ਲੋਕਤੰਤਰ ਦੇਸ਼ ਐਲਾਨ ਕੀਤਾ। ਫਿਰ 6 ਮਿੰਟ ਤੋਂ ਬਾਅਦ ਡਾਕਟਰ ਰਜਿੰਦਰ ਪ੍ਰਸਾਦ ਨੂੰ ਭਾਰਤੀ ਗਣਤੰਤਰ ਦੇ ਪਹਿਲੇ ਰਾਸ਼ਟਰਪਤੀ ਦੇ ਰੂਪ 'ਚ ਸਹੁੰ ਚੁਕਾਈ ਸੀ। ਉਦੋਂ ਦੇ ਗਵਰਨਮੈਂਟ ਹਾਊਸ ਅਤੇ ਅੱਜ ਦੇ ਰਾਸ਼ਟਰਪਤੀ ਭਵਨ ਦੇ ਦਰਬਾਰ ਹਾਲ 'ਚ ਸਹੁੰ ਚੁੱਕਣ ਤੋਂ ਬਾਅਦ ਰਾਜਿੰਦਰ ਬਾਬੂ ਨੂੰ 10:30 ਵਜੇ ਤੋਪਾਂ ਦੀ ਸਲਾਮੀ ਦਿੱਤੀ ਗਈ। ਰਾਸ਼ਟਰਪਤੀ ਦਾ ਕਾਫਲਾ ਦੁਪਹਿਰ ਬਾਅਦ 2:30 ਵਜੇ ਗਵਰਨਮੈਂਟ ਹਾਊਸ ਤੋਂ ਇਰਵਿਨ ਸਟੇਡੀਅਮ ਵੱਲ ਰਵਾਨਾ ਹੋਇਆ। ਇਹ ਕਾਰਵਾਂ ਕਨਾਟ ਪਲੇਸ ਅਤੇ ਉਸ ਦੇ ਨੇੜਲੇ ਇਲਾਕਿਆਂ ਦਾ ਚੱਕਰ ਲਗਾਉਂਦੇ ਹੋਏ ਲਗਭਗ 3:45 ਵਜੇ ਸਲਾਮੀ ਮੰਚ 'ਤੇ ਪਹੁੰਚਿਆ। ਉਦੋਂ ਰਜਿੰਦਰ ਬਾਬੂ 35 ਸਾਲ ਪੁਰਾਣੀ ਤੇ ਮੁੱਖ ਤੌਰ 'ਤੇ ਸਜੀ ਬੱਗੀ 'ਚ ਸਵਾਰ ਹੋਏ, ਜਿਸ ਨੂੰ 6 ਆਸਟ੍ਰੇਲੀਆਈ ਘੋੜਿਆਂ ਨੇ ਖਿੱਚਿਆ। ਇਰਵਿਨ ਸਟੇਡੀਅਮ 'ਚ ਹੋਈ ਮੁੱਖ ਗਣਤੰਤਰ ਪਰੇਡ ਨੂੰ ਦੇਖਣ ਦੇ ਲਈ 15,000 ਲੋਕ ਪਹੁੰਚੇ ਸਨ। ਆਧੁਨਿਕ ਗਣਤੰਤਰ ਦੇ ਪਹਿਲੇ ਰਾਸ਼ਟਰਪਤੀ ਨੇ ਇਰਵਿਨ ਸਟੇਡੀਅਮ 'ਚ ਤਿਰੰਗਾ ਲਹਿਰਾ ਕੇ ਪਰੇਡ ਦੀ ਸਲਾਮੀ ਲਈ। ਉਸ ਸਮੇਂ ਹੋਈ ਪਰੇਡ 'ਚ ਹਥਿਆਰਬੰਦ ਫੌਜ ਦੇ ਤਿੰਨਾਂ ਬਲਾਂ ਨੇ ਹਿੱਸਾ ਲਿਆ ਸੀ। ਇਸ ਪਰੇਡ 'ਚ ਸਮੁੰਦਰੀ ਫੌਜ, infantry, cavalry regiment, service regiment ਤੋਂ ਇਲਾਵਾ ਫੌਜ ਦੇ 7 ਬੈਂਡ ਵੀ ਸ਼ਾਮਲ ਹੋਏ ਸਨ। ਅੱਜ ਵੀ ਇਹ ਇਤਿਹਾਸਿਕ ਪਰੰਪਰਾ ਬਣੀ ਹੋਈ ਹੈ। ਕੁਝ ਦਿਲਚਸਪ ਤੱਥ। ਗਣਤੰਤਰ ਦਿਵਸ ਦੀ ਵਿਸ਼ਾਲ ਪਰੇਡ ਦੇਖਣ ਦੇ ਲਈ 26 ਜਨਵਰੀ ਦੇ ਮੌਕੇ 'ਤੇ ਰਾਜਪਥ ਤੋਂ ਲੈ ਕੇ ਲਾਲ ਕਿਲ੍ਹੇ ਤੱਕ ਦੇ ਪਰੇਡ ਮਾਰਗ 'ਤੇ ਹਰੇਕ ਸਾਲ 2 ਲੱਖ ਤੋਂ ਵੱਧ ਲੋਕਾਂ ਦੀ ਭੀੜ ਇਕੱਠੀ ਹੁੰਦੀ ਹੈ। ਇਸ 'ਚ ਰਾਸ਼ਟਰਪਤੀ ਅਤੇ ਪ੍ਰਧਾਨ ਮੰਤਰੀ ਤੋਂ ਲੈ ਕੇ ਆਮ ਅਤੇ ਖਾਸ ਸਾਰੇ ਸ਼ਾਮਲ ਹੁੰਦੇ ਹਨ। ਸਰਕਾਰ ਵੱਲੋਂ ਇਸ ਮੌਕੇ 'ਤੇ ਹਰੇਕ ਸਾਲ ਭਾਰਤ ਸਮੇਤ ਕਈ ਰਾਸ਼ਟਰਾਂ ਤੋਂ ਮਹਿਮਾਨਾਂ ਨੂੰ ਮੁੱਖ ਤੌਰ 'ਤੇ ਸੱਦਾ ਦਿੱਤਾ ਜਾਂਦਾ ਹੈ। ਪਹਿਲੇ ਗਣਤੰਤਰ ਦਿਵਸ ਦੇ ਮੁੱਖ ਮਹਿਮਾਨ ਇੰਡੋਨੇਸ਼ੀਆ ਦੇ ਰਾਸ਼ਟਰਪਤੀ ਸੁਕਰਨੋ ਸਨ।
1955 ਤੋਂ ਜਦੋਂ gantantra diwas prade ਦਾ ਆਯੋਜਨ ਰਾਜਪਥ ਤੇ ਸ਼ੁਰੂ ਕੀਤਾ ਗਿਆ, ਉਦੋਂ ਰਾਜਪਥ ਨੂੰ ਕਿੰਗਜ਼ਵੇ ਦੇ ਨਾਂ ਨਾਲ ਜਾਣਿਆ ਜਾਂਦਾ ਸੀ। ਉਦੋਂ ਤੋਂ ਰਾਜਪਥ ਹੀ ਇਸ ਆਯੋਜਨ ਦੀ ਸਥਾਈ ਥਾਂ ਬਣ ਚੁੱਕਾ ਹੈ। ਸਮਾਰੋਹ ਦੀ ਸ਼ੁਰੂਆਤ ਰਾਸ਼ਟਰਪਤੀ ਦੇ ਆਉਣ ਨਾਲ ਹੁੰਦੀ ਹੈ। ਉਹ ਆਪਣੀ ਵਿਸ਼ੇਸ਼ ਕਾਰ ਤੇ ਵਿਸ਼ੇਸ਼ ਘੋੜਸਵਾਰ ਅੰਗਰੱਖਿਅਕਾਂ ਨਾਲ ਆਉਂਦੇ ਹਨ। ਇਹ ਅੰਗਰੱਖਿਅਕ ਰਾਸ਼ਟਰਪਤੀ ਦੇ ਕਾਫਲੇ 'ਚ ਉਹਨਾਂ ਦੀ ਕਾਰ ਦੇ ਚਾਰੇ ਪਾਸੇ ਚੱਲਦੇ ਹਨ। ਰਾਸ਼ਟਰਪਤੀ ਵੱਲੋਂ ਝੰਡਾ ਲਹਿਰਾਉਂਦੇ ਸਮੇਂ ਉਹਨਾਂ ਦੇ ਇਹ ਵਿਸ਼ੇਸ਼ ਘੋੜਸਵਾਰ ਅੰਗਰੱਖਿਅਕ ਸਮੇਤ ਉੱਥੇ ਮੌਜੂਦ ਸਾਰੇ ਲੋਕ ਸਾਵਧਾਨ ਖੜ੍ਹੇ ਹੋ ਕੇ ਤਿਰੰਗੇ ਨੂੰ ਸਲਾਮੀ ਦਿੰਦੇ ਹਨ ਅਤੇ ਇਸ ਦੇ ਨਾਲ ਰਾਸ਼ਟਰਗੀਤ ਦੀ ਸ਼ੁਰੂਆਤ ਹੁੰਦੀ ਹੈ। ਰਾਸ਼ਟਰਗੀਤ ਦੌਰਾਨ 21 ਤੋਪਾਂ ਦੀ ਸਲਾਮੀ ਦਿੱਤੀ ਜਾਂਦੀ ਹੈ। 21 ਤੋਪਾਂ ਦੀ ਇਹ ਸਲਾਮੀ ਰਾਸ਼ਟਰਗੀਤ ਦੀ ਸ਼ੁਰੂਆਤ ਨਾਲ ਹੁੰਦੀ ਹੈ ਅਤੇ 52 ਸੈਕਿੰਡ ਦੇ ਰਾਸ਼ਟਰਗੀਤ ਦੇ ਖਤਮ ਹੋਣ ਦੇ ਨਾਲ ਪੂਰੀ ਹੋ ਜਾਂਦੀ ਹੈ। 21 ਤੋਪਾਂ ਦੀ ਸਲਾਮੀ ਅਸਲ 'ਚ ਭਾਰਤੀ ਫੌਜ ਦੀਆਂ 7 ਤੋਪਾਂ ਵੱਲੋਂ ਦਿੱਤੀ ਜਾਂਦੀ ਹੈ, ਜਿਨ੍ਹਾਂ ਨੂੰ ਪਾਉਂਡਰਸ ਕਿਹਾ ਜਾਂਦਾ ਹੈ। ਹਰੇਕ ਤੋਪ ਨਾਲ 3 ਰਾਊਂਡ ਫਾਇਰਿੰਗ ਹੁੰਦੀ ਹੈ। ਇਹ ਤੋਪਾਂ 1941 'ਚ ਬਣੀਆਂ ਸਨ ਅਤੇ ਫੌਜ ਦੇ ਸਾਰੇ ਰਵਾਇਤੀ ਪ੍ਰੋਗਰਾਮਾਂ 'ਚ ਇਹਨਾਂ ਨੂੰ ਸ਼ਾਮਿਲ ਕਰਨ ਦੀ ਪਰੰਪਰਾ ਹੈ। gantantra diwas ਦੀ ਪਰੇਡ ਸਵੇਰੇ ਲਗਭਗ 9 ਵਜੇ ਝੰਡਾ ਲਹਿਰਾਉਣ ਤੋਂ ਬਾਅਦ ਸ਼ੁਰੂ ਹੁੰਦੀ ਹੈ, ਪਰ ਪਰੇਡ 'ਚ ਸ਼ਾਮਿਲ ਸਾਰੇ ਫੌਜੀ, ਨੀਮ ਫੌਜੀ ਬਲ ਅਤੇ NCC ਅਤੇ ਸਕਾਊਟ ਵਰਗੇ ਵਿਸ਼ੇਸ਼ ਦਲ ਸਵੇਰੇ ਲਗਭਗ 3-4 ਵਜੇ ਹੀ ਰਾਜਪਥ ਤੇ ਪਹੁੰਚ ਜਾਂਦੇ ਹਨ। ਪਰੇਡ 'ਚ ਸ਼ਾਮਿਲ ਸਾਰੇ ਦਲ ਨਵੰਬਰ ਤੱਕ ਆਪਣੀ ਰੈਜੀਮੈਂਟ 'ਚ ਵੱਖ-ਵੱਖ ਅਭਿਆਸ ਕਰਦੇ ਹਨ। ਦਸੰਬਰ ਤੋਂ ਇਹ ਸਾਰੇ ਦਲ ਸੰਯੁਕਤ ਪਰੇਡ ਦਾ ਅਭਿਆਸ ਕਰਨ ਦੇ ਲਈ ਦਿੱਲੀ ਪਹੁੰਚ ਜਾਂਦੇ ਹਨ। ਪਰੇਡ 'ਚ ਸ਼ਕਤੀ ਪ੍ਰਦਰਸ਼ਨ ਦੇ ਲਈ ਸ਼ਾਮਿਲ ਹੋਣ ਵਾਲੇ ਟੈਂਕਾਂ, ਹਥਿਆਰ, ਬਖਤਰਬੰਦ ਗੱਡੀਆਂ ਅਤੇ ਹੋਰ ਅਤਿਆਧੁਨਿਕ ਉਪਕਰਨਾਂ ਆਦਿ ਦੇ ਲਈ ਇੰਡੀਆ ਗੇਟ ਕੰਪਲੈਕਸ 'ਚ ਵਿਸ਼ੇਸ਼ ਕੈਂਪ ਬਣਾਇਆ ਜਾਂਦਾ ਹੈ। ਇਹਨਾਂ ਸਾਰੇ ਟੈਂਕਾਂ, ਹਥਿਆਰ, ਬਖਤਰਬੰਦ ਗੱਡੀਆਂ ਅਤੇ ਹੋਰ ਅਤਿਆਧੁਨਿਕ ਉਪਕਰਨਾਂ ਦੀ ਜਾਂਚ ਅਤੇ ਰੰਗ ਰੋਗਨ ਆਦਿ ਦਾ ਕੰਮ 10 ਪੜਾਅ 'ਚ ਪੂਰਾ ਕੀਤਾ ਜਾਂਦਾ ਹੈ। 26 ਜਨਵਰੀ ਤੋਂ ਪਹਿਲਾਂ ਫੁੱਲ ਡਰੈਸ rehearsal ਅਤੇ ਸਮਾਰੋਹ ਦੇ ਦੌਰਾਨ ਹੋਣ ਵਾਲੀ ਪਰੇਡ ਰਾਜਪਥ ਤੋਂ ਲਾਲ ਕਿਲ੍ਹੇ ਤੱਕ ਮਾਰਚ ਕਰਦੀ ਹੋਈ ਜਾਂਦੀ ਹੈ। rehearsal ਦੌਰਾਨ ਪਰੇਡ 12 ਕਿਲੋਮੀਟਰ ਦਾ ਸਫ਼ਰ ਤੈਅ ਕਰਦੀ ਹੈ, ਜਦਕਿ gantantra diwas ਦੀ ਪਰੇਡ ਦੌਰਾਨ 9 ਕਿਲੋਮੀਟਰ ਦੀ ਦੂਰੀ ਤੈਅ ਕਰਦੀ ਹੈ। ਸਰਵ ਸ਼੍ਰੇਸ਼ਠ ਪਰੇਡ ਦੀ ਟਰਾਫੀ ਦੇਣ ਲਈ ਪੂਰੇ ਰਸਤੇ 'ਚ ਕਈ ਥਾਵਾਂ 'ਤੇ ਜੱਜਾਂ ਨੂੰ ਬਿਠਾਇਆ ਜਾਂਦਾ ਹੈ। ਇਹ ਜੱਜ ਹਰੇਕ ਦਲ ਨੂੰ 200 ਮਾਪਦੰਡਾਂ 'ਤੇ ਨੰਬਰ ਦਿੰਦੇ ਹਨ। ਇਸ ਦੇ ਆਧਾਰ 'ਤੇ ਸਰਵ ਸ਼੍ਰੇਸ਼ਠ ਮਾਰਚਿੰਗ ਦਲ ਦੀ ਚੋਣ ਹੁੰਦੀ ਹੈ। ਕਿਸੇ ਵੀ ਦਲ ਦੇ ਲਈ ਇਸ ਟਰਾਫੀ ਨੂੰ ਜਿੱਤਣਾ ਬੜੇ ਮਾਣ ਦੀ ਗੱਲ ਹੁੰਦੀ ਹੈ। ਪਰੇਡ 'ਚ ਸ਼ਾਮਿਲ ਸਾਰੀਆਂ ਝਾਕੀਆਂ 5 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਚੱਲਦੀਆਂ ਹਨ, ਤਾਂ ਕਿ ਉਹਨਾਂ ਦਰਮਿਆਨ ਉਚਿਤ ਦੂਰੀ ਬਣੀ ਰਹੇ ਅਤੇ ਲੋਕ ਆਸਾਨੀ ਨਾਲ ਉਹਨਾਂ ਨੂੰ ਦੇਖ ਸਕਣ। ਇਹਨਾਂ ਝਾਕੀਆਂ ਦੇ ਚਾਲਕ ਇੱਕ ਛੋਟੀ ਜਿਹੀ ਖਿੜਕੀ ਤੋਂ ਹੀ ਅੱਗੇ ਦਾ ਰਸਤਾ ਦੇਖਦੇ ਹਨ, ਕਿਉਂਕਿ ਸਾਹਮਣੇ ਦਾ ਲਗਭਗ ਪੂਰਾ ਸ਼ੀਸ਼ਾ ਸਜਾਵਟ ਨਾਲ ਢਕਿਆ ਰਹਿੰਦਾ ਹੈ।
ਮੇਰੇ ਚੈਨਲ 'ਤੇ ਜਾ ਕੇ ਇੱਦਾਂ ਦੀਆਂ ਹੋਰ ਇੰਟਰਸਟਿੰਗ ਵੀਡੀਓਜ਼ ਵੀ ਦੇਖਿਓ ਅਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿੱਦਾਂ ਦੀਆਂ ਲੱਗਦੀਆਂ ਪਈਆਂ ਤੁਹਾਨੂੰ ਵੀਡੀਓਜ਼। ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਅਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਤਦ ਤੱਕ ਲਈ ਧੰਨਵਾਦ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ।